ਲੈ ਵੀ ਪੋਹ ਦਾ ਮਹੀਨਾ ਚੜ੍ਹ ਗਿਆ ਬਾਬਿਓ, ਪਰ ਇਹਦੇ ਵਿੱਚ ਸਿੱਖਾਂ ਨੇ ਬੜੀਆਂ ਕੁਰਬਾਨੀਆਂ ਦਿੱਤੀਆਂ, ਬੜੀਆਂ ਸ਼ਹੀਦੀਆਂ ਦਿੱਤੀਆਂ। ਔਰ ਇਸ ਮਹੀਨੇ ਦੇ ਵਿੱਚ ਹੁਣ ਤੁਸੀਂ ਜਿੰਨੇ ਵੀ ਸੋਸ਼ਲ ਮੀਡੀਆ ਚਲਾਉਂਦੇ ਆ ਤੇ ਜਰੂਰ ਧਾਰਮਿਕ ਸੌਂਗ ਲਾ ਕੇ ਜਾਂ ਸ਼ਬਦ ਲਾ ਕੇ ਧਾਰਮਿਕ ਤਾਂ ਵੀਡੀਓ ਪਾਇਓ ਬਾਬਿਓ, ਕਿਉਂਕਿ ਛੋਟੇ ਛੋਟੇ ਸਾਹਿਬਜ਼ਾਦਿਆਂ ਨੇ ਤੇ ਬੜੇ ਸਾਹਿਬਜ਼ਾਦਿਆਂ ਨੇ ਕੁਰਬਾਨੀਆਂ ਦਿੱਤੀਆਂ ਹੋਈਆਂ ਬਾਈ ਜੀ। ਆ 20 ਤਰੀਕ ਤੇ ਲੈ ਕੇ 28 ਤੱਕ ਤਾਂ ਜ਼ਰੂਰੀ ਆ ਵੀ ਕੋਈ ਵੀ ਐ ਜੀ ਜਾਂ ਨਸ਼ੇ ਵਾਲੀ ਜਾਂ ਕੋਈ ਗੰਦੀ ਵੀਡੀਓ ਜਾਂ ਕਿਸੇ ਦਾ ਕਾਂਡ ਜਾਂ ਇੱਧਰ ਉੱਧਰ ਜਾਂ ਗਾਣਿਆਂ ਪਰ ਬਿਲਕੁਲ ਵੀਡੀਓ ਨਾ ਬਣਾ ਕੇ ਪਾਇਓ। ਤੇ ਜਿੰਨੀਆਂ ਵੀ ਕੋਈ ਨੇ ਵੀਡੀਓ ਪਾਉਣੀ ਆ, ਕੋਈ ਆਪਣੇ ਕੰਮ ਦੀ ਪਾ ਸਕਦਾ, ਕੋਈ ਕੰਮ ਕਰਦਾ ਉਹਦੀ ਪਾ ਦਿਓ, ਪਰ ਗਾਣੇ ਗੁਣਿਆਂ ਤੇ ਉੱਤੇ ਲਾ ਕੇ ਕੋਈ ਵੀਡੀਓ ਨਾ ਬਣਾ ਕੇ ਪਾਓ। ਜਿੰਨੇ ਸਾਡੇ ਪੰਜਾਬੀ ਆ, ਪੰਜਾਬੀਆਂ ਨੂੰ ਬੇਨਤੀ ਆ ਬਾਬਿਓ, ਬਾਕੀਆਂ ਨੂੰ ਤਾਂ ਆਪਾਂ ਕਹਿ ਨਹੀਂ ਸਕਦੇ। ਤੇ ਜਰੂਰ ਇਹ ਵੀਡੀਓ ਨੂੰ ਸ਼ੇਅਰ ਕਰਨਾ, ਜਿੰਨੀ ਕੋਸ਼ਿਸ਼ ਹੋਊਗੀ।